ਅਸੀਂ ਮੰਨਦੇ ਹਾਂ ਵੀ ਸਾਡੇ ਪਿੰਡ ਦੇ ਮੁੰਡੇ ਦੀ ਮਤਲਬ ਕਿ ਗਲਤੀ ਹੈ, ਬਟ ਇਹ ਹੈ ਵੀ ਚਲੋ ਉਹਨੇ ਯੂ ਟਰਨ ਮਤਲਬ ਗਲਤ ਲਿਆ ਵਾ, ਪਰ ਇਹ ਹੈ ਵੀ ਅਸੀਂ ਇਹ ਸੋਚਦੇ ਹਾਂ ਵੀ ਚਲੋ ਜਿਹੜੀ ਉਹਦੇ ਕੋਲ ਗਲਤੀ ਹੋਈ ਹੋਈ ਹੈ, ਜਿਹੜਾ ਉਹਨੇ ਰੂਲ ਬ੍ਰੇਕ ਕੀਤਾ ਕੀਤਾ, ਬਟ ਜਿਹੜੇ ਚਲੋ ਮਤਲਬ ਕਿ ਗੱਡੀ ਵਾਲੇ ਵੀ ਆਉਂਦੇ ਸੀ ਨਾ, ਥੋੜ੍ਹੀ ਜਿਹੀ ਉਹਨਾਂ ਦੀ ਮਤਲਬ ਕਿ ਜ਼ਿੰਮੇਵਾਰੀ ਮਤਲਬ ਕਿ ਬਣਦੀ ਸੀ ਵੀ ਜੇਕਰ ਕੋਈ ਟਰੱਕ ਮਤਲਬ ਕਿ ਮੁੜਨ ਡਿਆ ਵਾ ਤੇ ਆਪਾਂ ਨੂੰ ਹੌਲੀ ਮਿਲ ਕੇ ਕੀਤਾ ਜਾਵੇ। ਖਬਰਾਂ ਆਉਂਦੀਆਂ ਵਾ ਵੀ ਉਹਨੂੰ ਮਤਲਬ ਕਿ ਇੰਨੀ ਮਤਲਬ ਕਿ ਸਜ਼ਾ ਵਾ ਜਾਂ ਇੰਨੀ ਆ, ਤੇ ਪੰਤਾਲੀ ਸਾਲ ਕੋਈ ਕਹਿਣ ਡਿਆ, ਕੋਈ ਤੀਹ ਸਾਲ ਕਹਿਣ ਡਿਆ। ਅੜੀ ਇਹੋ ਹੀ ਆ ਵੀ ਚਲੋ ਜੋ ਉਹਨੇ ਗਲਤੀ ਕੀਤੀ ਉਹਨੂੰ ਉਹਦੇ ਹਿਸਾਬ ਨਾਲ ਮਿਲ ਕੇ ਸਜ਼ਾ ਮਿਲ ਕੇ ਦਿੱਤੀ ਜਾਵੇ।
ਪਿੱਛੇ ਵੀ ਗੱਡੀਆਂ ਆਉਂਦੀਆਂ, ਉਹ ਵੀ ਹੋ ਸਕਦੀਆਂ ਸੀ, ਕਿਉਂਕਿ ਉਹ ਉਹਨਾਂ ਦਾ ਕੰਟਰੋਲ ਹੋ ਗਿਆ। ਇਹ ਗੱਡੀ ਕੋਈ ਥੋੜੀ ਕੁ ਜ਼ਿਆਦਾ ਸਪੀਡ ਤੇ ਸੀ, ਤਾਂ ਕਰਕੇ ਵੀ ਅ, ਨੁਕਸਾਨ ਹੋਇਆ ਵਾ।
ਸਰਕਾਰ ਨੇ ਇੱਕ ਪੱਖ ਰੱਖੇ ਵੇ, ਜੇ ਉਸ ਬੱਚੇ ਨੇ ਗਲਤੀ ਕੀਤੀ ਤਾਂ ਉਹਨੂੰ ਪੰਤਾਲੀ ਸਾਲ ਦੀ ਸਜ਼ਾ ਵੀ ਦੇ ਰਹੀ ਹੈ। ਫਿਰ ਜੇ ਉਸ ਬੱਚੇ ਨੇ ਗਲਤੀ ਕੀਤੀ, ਫਿਰ ਬਾਕੀਆਂ ਦਾ ਕੀ ਕਸੂਰ ਹੈ ਜਿਹਨੇ ਸਰਕਾਰ ਨੇ ਲਾਇਸੈਂਸ ਰੱਦ ਕਰਤੇ ਆ, ਵੀਜ਼ੇ ਰੱਦ ਕਰ ਦਿੱਤੇ ਆ, ਜਿਨ੍ਹਾਂ ਨੇ ਪੀਆਰ ਪੀਆਰ ਲੱਗੀ ਸੀ, ਜਿਨ੍ਹਾਂ ਦੇ ਲਾਇਸੈਂਸ ਬਣਨੇ ਸੀ, ਸਰਕਾਰ ਫਿਰ ਉਹ- ਉਹਨਾਂ ਨਾਲ ਕਿਉਂ ਧੱਕਾ ਕਰ ਰਹੀ ਹੈ? ਉਹਨਾਂ ਦਾ ਕੋਈ ਕਸੂਰ ਤਾਂ ਨਹੀਂ ਹੈਗਾ ਜੀ। ਸੱਤ ਸਾਲ ਹੋ ਗਏ ਮਾਂ ਤੋਂ ਦੂਰ ਹੋਏ ਨੂੰ, ਤੇ ਸਰਕਾਰ ਪੰਤਾਲੀ ਸਾਲ ਦਾ ਤਾਂ ਇੱਕ ਟੈਗ ਲਾ ਰਹੀ ਉਸ ਦੇ ਉੱਤੇ। ਉਹ ਮਾਂ ਹੀ ਜਾਣਦੀ ਹੈ ਨਾ ਵੀ ਕੀ ਬੀਤਦੀ ਉਹਦੇ ਦਿਲ ਤੇ।
ਜਿਹੜੀ ਮਾਤਾ ਇਹਦੀ ਆ, ਜਿੱਦਣ ਦਾ ਸੁਣਿਆ ਉਦਣ ਦੀ ਮੰਜੇ ਤੇ ਪਈ ਆ। ਇਹਦਾ ਭਰਾ ਜਿਹੜਾ ਉਹ ਵੀ ਬੇਕਾਰ ਹੋ ਗਿਆ, ਉਹ ਵੀ ਕੰਮ ਕਰਨ ਜੋਗਾ ਨਹੀਂ। ਇਹਨੂੰ ਹੋਰ ਸਜ਼ਾ ਦਿੱਤੀ ਜਾਵੇ, ਸਾਰੀਆਂ ਮਾਫ ਕਰ ਦਿਓ, ਇਹਨੂੰ ਕੁਛ ਨਾ ਦਿਓ, ਇਹਨੂੰ ਘਰ ਕਢਾ ਦਿਓ, ਘਰ ਕਢਾ ਦਿਓ।
ਰਿਪੋਰਟ ਕਰਤਾ ਜਾਵੇ।
ਜਿਹੜੇ ਉਹ ਮਗਰੇ ਦੇ ਦੋ ਤਿੰਨ ਜੀ ਚਾਰ ਜੀ ਆ, ਉਹ ਨਾ ਮਰ ਜਾਣ।
ਅਮਰੀਕਾ ਦੇ ਫਲੋਰੀਡਾ ਵਿਖੇ ਜਿਹੜਾ ਐਕਸੀਡੈਂਟ ਹੁੰਦਾ, ਜਿੱਥੇ ਇੱਕ ਪੰਜਾਬੀ ਜਿਹੜਾ ਨੌਜਵਾਨ ਜਿਹੜਾ ਪ- ਭਾਰਤ ਦਾ ਰਹਿਣ ਵਾਲਾ ਵਾ, ਉਹਦੇ ਵੱਲ ਇੱਕ ਐਕਸੀਡੈਂਟ ਹੁੰਦਾ ਵਾ। ਅਸੀਂ ਉਸ ਵੀਰ ਦੇ ਪਿੰਡ ਪਹੁੰਚੇ, Harjinder Singh ਦੇ ਪਿੰਡ ਰਟੌਲ, ਜਿੱਥੇ ਪਿੰਡ ਵਾਸੀ ਸਾਡਾ ਮੌਜੂਦ ਹੈ। ਗੁਰਦੁਆਰਾ ਸਾਹਿਬ ਇਹ ਲੋਕ ਨਤਮਸਤਕ ਹੋਏ ਆ ਤੇ ਅਰਦਾਸਾਂ ਕਰਦੇ ਪਏ ਆ ਵੀ ਜਿਹੜਾ Harjinder ਸਿੰਘ ਸਾਡਾ ਵੀਰ ਸਾਡਾ ਵਾ, ਉਹਨੂੰ ਜਿਹੜੀ ਆ ਸਰਕਾਰ ਜਲਦ ਤੋਂ ਜਲਦ ਜਿਹੜੀ ਆ ਉਹਨੂੰ ਰਿਹਾ ਕੀਤਾ ਜਾਵੇ। ਤਾਂ ਆਓ ਆਪਾਂ ਗੱਲਬਾਤ ਕਰਦੇ ਆ ਪਿੰਡ ਵਾਸੀ ਨਾਲ, ਕੀ ਕਹਿਣਾ ਚਾਹੁੰਦੇ ਕਿ ਅਹ ਵੀਰ ਜੀ, ਕੀ ਨਾਂ ਤੁਹਾਡਾ ਜੀ?
ਯੁਵਰਾਜ ਸਿੰਘ ਜੀ ਮੇਰਾ।
ਯੁਵਰਾਜ ਜੀ, Harjinder Singh ਇੱਥੇ ਪਿੰਡ ਦਾ ਰਹਿਣ ਵਾਲਾ, ਕਿਵੇਂ ਦੇਖਦੇ ਹੋ ਜਿਹੜਾ ਇਹ ਐਕਸੀਡੈਂਟ ਹੋਇਆ, ਇਸ ਨੂੰ ਤੁਸੀਂ ਆਪਣੇ ਨਜ਼ਰੀਏ ਕਿਸ ਤਰ੍ਹਾਂ ਦੇਖਦੇ ਹੋ?
ਜੀ ਹਾਂਜੀ ਜੀ, ਚਲੋ ਹੋਇਆ ਵਾ, ਅਸੀਂ ਮੰਨਦੇ ਹਾਂ ਵੀ ਸਾਡੇ ਪਿੰਡ ਦੇ ਮੁੰਡੇ ਦੀ ਮਤਲਬ ਕਿ ਗਲਤੀ ਹੈ, ਬਟ ਇਹ ਹੈ ਵੀ ਚਲੋ ਉਹਨੇ ਯੂ ਟਰਨ ਮਤਲਬ ਗਲਤ ਲਿਆ ਵਾ, ਪਰ ਇਹ ਹੈ ਵੀ ਅਸੀਂ ਇਹ ਸੋਚਦੇ ਹਾਂ ਵੀ ਚਲੋ ਜਿਹੜੀ ਉਹਦੇ ਕੋਲ ਗਲਤੀ ਹੋਈ ਹੋਈ ਹੈ, ਜਿਹੜਾ ਉਹਨੇ ਰੂਲ ਬ੍ਰੇਕ ਕੀਤਾ ਕੀਤਾ, ਬਟ ਜਿਹੜੇ ਚਲੋ ਮਤਲਬ ਕਿ ਗੱਡੀ ਵਾਲੇ ਵੀ ਆਉਂਦੇ ਸੀ ਨਾ, ਥੋੜ੍ਹੀ ਜਿਹੀ ਉਹਨਾਂ ਦੀ ਮਤਲਬ ਕਿ ਜ਼ਿੰਮੇਵਾਰੀ ਮਤਲਬ ਕਿ ਬਣਦੀ ਸੀ ਵੀ ਜੇਕਰ ਕੋਈ ਟਰੱਕ ਮਤਲਬ ਕਿ ਮੁੜਨ ਡਿਆ ਵਾ ਤੇ ਆਪਾਂ ਨੂੰ ਹੌਲੀ ਮਿਲ ਕੇ ਕੀਤਾ ਜਾਵੇ। ਵੀ ਉਹਨਾਂ ਨੇ ਵੀ ਐਂਡ ਤੱਕ ਅਸੀਂ ਵੀਡੀਓ ਚੰਗੀ ਤਰ੍ਹਾਂ ਵੇਖੀ ਆ ਵੀ ਐਂਡ ਤੱਕ ਉਹਨਾਂ ਸਪੀਡ ਵੀ ਹੌਲੀ ਨਹੀਂ ਕੀਤੀ, ਜਾ ਕੇ ਸਿੱਧੀ ਮਿਲ ਕੇ ਵਿੱਚ ਹੀ ਮਾਰੀ ਆ। ਤੇ ਅਸੀਂ ਬਸ ਇਹੋ ਕਹਿਣਾ ਚਾਹਾਂਗੇ, ਚਲੋ ਬਾਕੀ ਹੁਣ ਮਤਲਬ ਖਬਰਾਂ ਆਉਂਦੀਆਂ ਵਾ ਵੀ ਉਹਨੂੰ ਮਤਲਬ ਕਿ ਇੰਨੀ ਮਤਲਬ ਕਿ ਸਜ਼ਾ ਵਾ ਜਾਂ ਇੰਨੀ ਆ, ਤੇ ਪੰਤਾਲੀ ਸਾਲ ਕੋਈ ਕਹਿਣ ਡਿਆ, ਕੋਈ ਤੀਹ ਸਾਲ ਕਹਿਣ ਡਿਆ। ਅੜੀ ਇਹੋ ਹੀ ਆ ਵੀ ਚਲੋ ਜੋ ਉਹਨੇ ਗਲਤੀ ਕੀਤੀ ਉਹਨੂੰ ਉਹਦੇ ਹਿਸਾਬ ਨਾਲ ਮਤਲਬ ਕਿ ਸਜ਼ਾ ਮਿਲ ਕੇ ਦਿੱਤੀ ਜਾਵੇ, ਵੀ ਨਾ ਕਿ ਕੋਈ ਪੰਤਾਲੀ ਸਾਲ ਕੋਈ ਤੀਹ ਸਾਲ, ਇਹ ਬਹੁਤ ਜ਼ਿਆਦੀ ਹੈ। ਇਹ ਮਤਲਬ ਕਿ ਧੱਕਾ ਮਤਲਬ ਕਿ ਡਈ ਮਤਲਬ ਕਿ ਗੌਰਮੈਂਟ ਕਰਨ ਇੱਕ ਹਿਸਾਬ ਦੀ ਪੰਜਾਬੀਆਂ ਦੇ ਨਾਲ ਟਰੰਪ।
ਵੀ ਇਹ ਮਤਲਬ ਕਿ ਗਲਤ ਹੈ, ਇਹ ਬਹੁਤ ਗਲਤ ਹੈ।
ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਇਹ ਜਿਹੜੀਆਂ ਲੋਕੀ ਪੋਸਟਾਂ ਪਾ ਰਹੇ ਆ ਵੀ ਜਿਸ ਤੁਸੀਂ ਕਿਹਾ ਵੀ ਜਿਹੜੀ ਇਹ ਗਲਤੀ ਆ, ਇਹ ਕੋਈ ਮਤਲਬ ਕੋਈ ਜਾਣਬੁੱਝ ਕੇ ਨਹੀਂ ਕੀਤਾ ਗਿਆ, ਕ- ਗਲਤੀ ਆ।
ਹਾਂਜੀ, ਬਿਲਕੁਲ
ਗਲਤੀ ਜਿਹੜੀ ਹੁੰਦੀ ਆ, ਉਹਦੇ ਲਈ ਮਤਲਬ ਕੋਈ ਨਾ ਕੋਈ ਹਰਜਾਨਾ ਜਾਂ ਕੋਈ ਜੁਰਮਾਨਾ ਪਾਇਆ ਜਾ ਸਕਦਾ।
ਬਿਲਕੁਲ ਜੀ, ਬਿਲਕੁਲ ਜੀ, ਹਾਂਜੀ। ਚਲੋ ਹਾਂਜੀ, ਇਹ ਜੁਰਮਾਨਾ ਮਿਲ ਕੇ ਮਿਲ ਕੇ ਪਾ ਦੇਣ। ਚਲੋ ਜੇ ਮਿਲ ਕੇ ਕਹਿੰਦੇ ਵੀ ਚਲੋ ਤਿੰਨ ਮਿਲ ਕੇ ਮਰਡਰ ਹੋਏ ਆ, ਚਲੋ ਥੋੜੀ ਬਾਹਲੀ ਮਿਲ ਕੇ ਸਜ਼ਾ ਦੀ ਮਿਲ ਕੇ ਬਣਦੀ ਹੈ, ਅਸੀਂ ਇਹ ਨਹੀਂ ਕਹਿੰਦੇ, ਬਟ ਪੰਤਾਲੀ ਪੰਤਾਲੀ ਸਾਲ ਬਹੁਤ ਜ਼ਿਆਦੀ ਆ। ਤੇ ਚਲੋ ਵੀ ਜਿਵੇਂ ਵੀ ਉਹਨਾਂ ਦੀ ਵੀ ਪੂਰੀ ਮਿਲ ਕੇ ਗਲਤੀ ਨਹੀਂ ਹਨਾ, ਵੀ ਉਹਨਾਂ ਚਲੋ ਯੂ ਟਰਨ ਕੀਤਾ, ਬਟ ਗੱਡੀ ਵਾਲੇ ਨੂੰ ਜ਼ਰੂਰ ਮਿਲ ਕੇ ਚਾਹੀਦਾ ਹੈ ਵੀ ਆਪਾਂ ਵੀ ਮਿਲ ਕੇ ਡਰਾਈਵਿੰਗ ਕਰਨ ਦੇ ਆ, ਆਪਾਂ ਨੂੰ ਵੀ ਲਾਇਸੈਂਸ ਮਿਲ ਕੇ ਮਿਲਿਆ ਵਾ, ਆਪਾਂ ਨੂੰ ਸਾਰੇ ਮਿਲ ਕੇ ਰੂਲ ਮਿਲ ਕੇ ਪਤਾ ਵਾ ਵੀ ਹੌਲੀ ਗੱਡੀ ਕਰਨੀ ਚਾਹੀਦੀ ਹੈ। ਗੱਡੀ ਮਿਲ ਕੇ ਰੋਕ ਸਕਦੀ ਹੈ, ਐਡੀ ਕੋਈ ਗੱਲ ਨਹੀਂ ਹੈਗੀ ਵੀ ਬਚਾਅ ਹੋ ਸਕਦਾ ਹੈ ਵੀ ਜੇਕਰ ਗੱਡੀ ਵਾਲੇ ਵੀ ਚਾਹੁੰਦੇ ਤੇ।
ਬਚਾ ਸਕਦਾ, ਬਿਲਕੁਲ ਬਚਾ ਬਚਾ ਸਕਦਾ ਸੀ, ਕਿਉਂਕਿ ਇੱਕ ਤੇਜ਼ ਰਫ਼ਤਾਰ ਜਦੋਂ ਗੱਡੀ ਚੱਲਦੀ ਹੈ, ਹਾਈਵੇ ਚੱਲਦੀ ਹੈ ਤੇ ਮਗਰ ਵੀ ਗੱਡੀ ਹੁੰਦੀਆਂ ਵਾ, ਜਿਹੜੀਆਂ ਮਗਰ ਗੱਡੀਆਂ ਵਾ ਉਹ ਕੋਈ ਨਹੀਂ ਵੱਜੀਆਂ। ਕਿ ਲੱਗਦਾ ਵਾ ਵੀ ਜਿਹੜੀ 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 ਗੱਡੀ ਜਾਣੀ ਜਿਹੜੀ ਜਿਹੜੀ ਥੱਲੇ ਵੱਜੀ ਆ, ਉਹਦੀ ਰਫ਼ਤਾਰ ਜ਼ਿਆਦੀ ਜਾਂ ਕੁਝ ਹੋਰ ਜੋ ਹੋਰ ਸਕਦਾ ਹੋ ਸਕਦਾ?
ਨਹੀਂ ਭਾਜੀ, ਗੱਡੀ ਦੀ ਵੀ ਥੋੜੀ ਕੁ ਰਫ਼ਤਾਰ ਜ਼ਿਆਦਾ ਸੀ। ਚਲੋ ਵੀਰ ਦੀ ਵੀ ਗਲਤੀ ਸੀ ਕਿਉਂਕਿ ਅਜੇ ਥੋੜਾ ਨਵਾਂ ਬਣਿਆ ਸੀ ਲਾਇਸੈਂਸ, ਬਟ ਇਹ ਆ ਵੀ ਚਲੋ ਕਿਤੇ ਨਾ ਕਿਤੇ ਬਚਾਅ ਹੋ ਸਕਦਾ ਸੀ ਜੇਕਰ ਗੱਡੀ ਦੀ ਸਪੀਡ ਘੱਟ ਹੁੰਦੀ, ਕਿਉਂਕਿ ਜੇ ਤੇ ਯੂ ਟਰਨ ਮਾਰਦੇ ਤੇ ਪਿੱਛੇ ਵੀ ਗੱਡੀਆਂ ਆਉਂਦੀਆਂ, ਉਹ ਵੀ ਵੱਜ ਸਕਦੀਆਂ ਸੀ, ਕਿਉਂਕਿ ਉਹ ਉਹਨਾਂ ਦਾ ਕੰਟਰੋਲ ਹੋ ਗਿਆ, ਇਹ ਗੱਡੀ ਕੋਈ ਥੋੜੀ ਕੁ ਜ਼ਿਆਦਾ ਸਪੀਡ ਤੇ ਸੀ ਤਾਂ ਕਰਕੇ ਵੀ ਗ- ਨੁਕਸਾਨ ਹੋਇਆ ਵਾ।
ਤੇ Harjinder Singh ਦਾ ਪਤਾ ਇਹ ਇਹ ਕਿੰਨੇ ਕਿਹੜੇ ਸੰਨ 'ਚ ਜਿਹੜਾ ਇਹ ਬਾਹਰ ਅਮਰੀਕਾ 'ਚ ਜਾਂਦਾ ਹੈ?
ਸਾਹਮਣੇ ਅਠਾਰਾਂ ਚ ਗਿਆ ਨਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਗਿਆ ਵੀਰ।
ਦੋ ਹਜ਼ਾਰ ਅਠਾਰਾਂ ਜੀ।
ਅੱਛਾ, ਅ, ਤੁਹਾਡੇ ਨਾਲ ਪੜ੍ਹਦਾ ਪੁੜਦਾ ਰਿਹਾ ਕਿ ਜਾਂ ਕੋਈ ਖੇਡਦਾ ਖੁੱਡਦਾ ਰਿਹਾ?
ਹਾਂਜੀ। ਨਹੀਂ, ਆਪਣੇ ਨਾਲ ਪੜ੍ਹਦਾ ਨਹੀਂ ਰਿਹਾ, ਆਪਣੇ ਤੋਂ ਥੋੜਾ ਵੱਡਾ ਵੀਰ।
ਅੱਛਾ, ਵੱਡਾ ਵੀ ਹੈ।
ਹਾਂਜੀ।
ਕਿਹੜੇ ਸਕੂਲ ਪਤਾ ਕੋਈ ਕਿਹੜੇ ਸਕੂਲ ਪੜ੍ਹਦਾ ਜਾਂ?
ਪਿੰਡ ਹੀ ਸਕੂਲ ਪੜ੍ਹਦਾ ਰਿਹਾ ਇੱਥੇ।
ਅੱਛਾ, ਪਰਿਵਾਰ 'ਚ ਕੌਣ ਕੌਣ ਇਹਨਾਂ ਦੇ?
ਪਰਿਵਾਰ ਚ ਵੀਰ ਅਹ, ਉਹਦੇ ਮੰਮ- ਡੈਡੀ ਉਹਨਾਂ ਦੀ ਡੈਥ ਹੋ ਗਈ ਆ, ਮੰਮੀ ਆ ਤੇ ਇੱਕ ਉਹਨਾਂ ਦਾ ਭਰਾ ਵਾ, ਵੱਡਾ ਬ੍ਰਦਰ ਉਹਨਾਂ ਦਾ।
ਉਹਦੇ ਮੰਮੀ ਮੰਮੀ ਤੇ ਡੈਡੀ ਦੀ ਡੈਥ ਹੋ ਗਈ ਆ।
ਉਹ ਖੇਤੀਬਾੜੀ ਕਰਦੇ।
ਖੇਤੀਬਾੜੀ ਕਰਦੇ ਇੱਥੇ।
ਖੇਤੀਬਾੜੀ ਕਰਦੇ ਆ,
ਹਾਂਜੀ।
ਖੇਤੀਬਾੜੀ ਕਰਦੇ ਆ।
ਖੇਤੀਬਾੜੀ ਕਰਦੇ ਆ। ਜਿਹੜਾ ਹੁਣ ਸਰਕਾਰ ਵੱਲੋਂ ਜਿਹੜਾ ਕਿਹਾ ਜਾ ਰਿਹਾ ਵਾ ਵੀ ਜਿਹੜਾ ਤੁਸੀਂ ਕੋਈ ਨਾ ਕੋਈ ਜਿਹੜਾ ਆਪਣਾ ਕੋਈ ਵਕੀਲ ਸਰਕਾਰੀ ਕਰ ਲਓ ਜਾਂ ਤਾਂ ਪ੍ਰਾਈਵੇਟ ਵਕੀਲ ਦਿੰਦੇ ਆ, ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਮਤਲਬ ਸਰਕਾਰੀ ਵਕੀਲ ਹੋਣਾ ਚਾਹੀਦਾ ਜਾਂ ਪ੍ਰਾਈਵੇਟ ਹੋਣਾ ਚਾਹੀਦਾ ਵਾ, ਜਾਂ ਸਰਕਾਰ ਵੱਲੋਂ ਕਿਹੜੀ ਜਾਂ ਸਾਡੀ ਜਿਹੜੀ ਜਿਹੜੀ ਸਾਡੀ ਪੰਜਾਬ ਦੀ ਸਰਕਾਰ ਆ, ਇਹਨੂੰ ਕੀ ਕਰਨਾ ਚਾਹੀਦਾ ਹੁਣ?
ਬਈ ਪੰਜਾਬ ਦੀ ਸਰਕਾਰ ਨੂੰ ਵੀ ਇਹਦੇ ਬਾਰੇ ਬੋਲਣਾ ਚਾਹੀਦਾ ਵਾ, ਥੋੜੀ ਬਹੁਤ ਉਹਦੀ ਸਪੋਰਟ ਕਰਨੀ ਚਾਹੀਦੀ ਆ ਜਿੰਨੀ ਹੋ ਸਕੇ, ਕਿਉਂਕਿ ਇਹ ਐਕਸੀਡੈਂਟ ਪਹਿਲੇ ਟਾਈਮ ਤੇ ਨਹੀਂ ਹੋਇਆ, ਐਕਸੀਡੈਂਟ ਤੇ ਉੱਥੇ ਡੇਲੀ ਹੁੰਦਾ ਆ। ਬਟ ਇਹ ਆ ਵੀ ਆਪਣੇ ਜਦੋਂ ਟਰੰਪ ਆਇਆ ਵਾ, ਥੋੜਾ ਕੁ ਆਪਣੇ ਲੋਕਾਂ ਨੂੰ ਜ਼ਿਆਦਾ ਹਾਈਲਾਈਟ ਕਰਨ ਦਿਆ ਵਾ, ਕਿਉਂਕਿ ਜਿਸ ਜਿਸ ਤਰ੍ਹਾਂ ਕਹਿੰਦੇ ਆ ਵੀ ਇਹਨੂੰ ਲਾਇਸੈਂਸ ਦੇ ਰੂਲਾਂ ਦਾ ਨਹੀਂ ਪਤਾ, ਉਹ ਜੋ ਵੀ ਹੈਗਾ, ਬਟ ਜਦੋਂ ਲਾਇਸੈਂਸ ਦਿੱਤਾ ਹੋਏਗਾ ਉਦੋਂ ਤੇ ਉਹਨੇ ਟੈਸਟ ਕਲੀਅਰ ਕੀਤਾ ਹੀ ਹੋਊਗਾ, ਤੇ ਜਾਂ ਤੇ ਫਿਰ ਇਹਦੇ ਵਿੱਚ ਗਵਰਨਮੈਂਟ ਦੀ ਗਲਤੀ ਹੋਊਗੀ ਜਿੰਨਾ ਲਾਇਸੈਂਸ ਦਿੱਤਾ।
ਇਹ ਇਹ ਵੀ ਕਿਹਾ ਜਾ ਰਿਹਾ ਵਾ ਵੀ ਉੱਥੇ ਜੇ ਸਿਆਸਤ ਚੱਲਦੀ ਪਈ ਆ, ਇਹ ਹਰਜਿੰਦਰ ਸਿਰ ਤੇ ਵੀ ਇਹ ਸਿਆਸਤ ਕੀਤੀ ਜਾ ਰਹੀ ਹੈ। ਦੋ ਧਿਰਾਂ, ਦੋ ਪਾਰਟੀਆਂ ਵਾ ਜਿਹੜੀ ਰਾਜਨੀਤਿਕ ਪਾਰਟੀਆਂ ਜਿਹੜੀਆਂ ਕਹਿ ਰਹੀਆਂ ਵਾ ਵੀ ਜਿਹੜਾ ਜਿਹੜਾ ਟਰੰਪ ਵੱਲੋਂ ਜੋ ਕੀਤਾ ਗਿਆ ਵਾ ਉਹ ਗਲਤ ਕੀਤਾ ਜਾ ਰਿਹਾ ਵਾ, ਜਿਹਦੇ ਕਰਕੇ ਜਿਹੜੇ ਹੁਣ ਜਿਹੜੇ ਜਿਹੜੇ ਹੋਰ ਜਿਹੜੇ ਸਾਡੇ ਇੱਥੇ ਪੰਜਾਬੀ ਗਏ ਆ, ਉਹਨਾਂ ਜਿਹੜੇ ਡਰਾਈਵਿੰਗ ਲਾਇਸੈਂਸ ਆ ਉਹਨਾਂ ਦੀ ਜਾਂਚ ਵੀ ਹੁੰਦੀ ਪਈ ਆ।
ਹਾਂਜੀ ਭਾਈ, ਉਹ ਕਹਿਣ ਦਾ ਆ ਵੀ ਜਿਹੜਾ ਵੀ ਉੱਥੋਂ ਇੱਕ ਜਿਹੜੀ ਸਰਕਾਰ ਆ ਉਹ ਲੰਮੇ ਸਮੇਂ ਤੋਂ ਰੂਲ ਕਰਦੀ ਆਉਂਦੀ ਆ, ਤੇ ਜਿਹੜੀ ਦੂਸਰੀ ਸਰਕਾਰ ਆ ਉਹ ਉਹਨਾਂ ਦੇ ਖਿਲਾਫ ਬੋਲਣ ਦੀ ਆ, ਵੀ ਬਸ ਇਲੈਕਸ਼ਨਾਂ ਦਾ ਮੁੱਦਾ ਹੀ ਆ ਵੀ ਮੰਨ ਲਓ ਪਾਰਟੀ ਬਾਜੀ ਦਾ ਕਰਕੇ। ਹਾਂਜੀ।
ਤੁਸੀਂ ਵੀਰ ਜੀ ਕੀ ਕਹਿਣਾ ਚਾਹੋਗੇ ਇਸ ਮਾਮਲੇ ਤੇ?
ਵੀ ਜੀ ਬਸ ਸਰਕਾਰ ਅੱਗੇ ਅਪੀਲ ਹੀ ਕਰਦੇ ਆ ਵੀ ਸਿਰਫ ਇੱਕੋ ਪੱਖ ਨਾ ਵੇਖਿਆ ਜਾਵੇ, ਸਾਰੇ ਪੱਖ ਵੇਖ ਕੇ ਉਸ ਬੱਚੇ ਦਾ ਨਿਆਂ ਕੀਤਾ ਜਾਵੇ ਜੀ।
ਕੀ ਇਹ ਪੰਜਾਬ ਸਰਕਾਰ ਵੱਲੋਂ ਕਿਸ ਤਰ੍ਹਾਂ ਦਖਲ ਦੇਣੀ ਚਾਹੀਦੀ ਹੈ, ਜਾਂ ਜਿਹੜੀ ਜਿੱਦਾਂ ਹੁਣ ਲੋਕ ਕਹਿ ਰਹੇ ਆ ਵੀ ਇੱਕ ਪਟੀਸ਼ਨ ਪਾਈ ਜਾਵੇ, ਲੋਕ ਕਹਿ ਇਹ ਵੀ ਕਿਹਾ ਜਾ ਰਿਹਾ ਵੀ ਇਹ ਆਪਾਂ ਆਪਣੀਆਂ ਜਿਹੜੀਆਂ ਵੋਟਾਂ ਵਾ ਉਹ Harjinder Singh ਨੂੰ ਪਾਈ ਜਾਣ ਤਾਂ ਜੋ Harjinder Singh ਨੂੰ ਜਿਹੜਾ ਆਪਾਂ ਉੱਥੇ ਲਿਆ ਕੀਤਾ ਜਾ ਸਕੇ।
ਵੇਖੋ ਜੀ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਸਾਰੇ ਹੀ ਲੋਕ ਬਹੁਤ ਜ਼ਿਆਦਾ Harjinder Singh ਦੇ ਹੱਕ ਦੇ ਵਿੱਚ ਨਿਤਰੇ ਹੋਏ ਆ, ਉਤਰੇ ਹੋਏ ਆ ਮੈਦਾਨ ਦੇ ਵਿੱਚ। ਪਰ ਸਾਨੂੰ ਇਹ ਆ ਕਿ ਸਾਨੂੰ ਕਿਤੇ ਨਾ ਕਿਤੇ ਰੋਸਾ ਵਾ ਵੀ ਚਲੋ ਗੋਰਾ ਕਮਿਊਨਿਟੀ ਜਿਹੜੀ ਉਹ ਆ, ਉਹਨਾਂ ਦਾ ਨੁਕਸਾਨ ਹੋਇਆ ਤਾਂ ਉਹਨਾਂ ਨੂੰ ਇਹ ਨਾ ਉਹਨਾਂ ਨੂੰ ਹਾਈਲਾਈਟ ਕਰਨਾ ਹੀ ਕਰਨਾ ਜੀ ਇਹਨਾਂ ਨੂੰ। ਸਭ ਤੋਂ ਵੱਡੀ ਸਾਨੂੰ ਇਹਦਾ ਦੁੱਖ ਇਸ ਗੱਲ ਦਾ ਹੁੰਦਾ ਵੀ ਸਾਡੇ ਆਪਣੇ ਪੰਜਾਬੀ ਭਰਾ ਬਾਹਰ ਦੇ ਵਿੱਚ ਟਰਾਂਸਪੋਰਟ, ਜਿੰਨੇ ਵੀ ਟਰਾਂਸਪੋਰਟ ਯੂਨੀਅਨਾਂ ਵਾ, ਉਹ ਵਿਦੇਸ਼ਾਂ ਟਰਾਲੇ ਚੱਲਦੇ ਆ, ਬਹੁਤ ਘੱਟ ਵੀਰ ਉਸ ਦੇ ਹੱਕ 'ਚ ਆਏ ਆ, ਕਿਉਂਕਿ ਉਹਨਾਂ ਦੀ ਹੀ ਗੱਲ, ਉੱਥੋਂ ਦੇ ਲੋਕਲ ਲੋਕਾਂ ਦੀ ਹੀ ਗੱਲ ਸਰਕਾਰ ਦੇ ਕੰਨੀ ਪੈਣੀ ਆ। ਸਾਡਾ ਤਾਂ ਇੱਥੋਂ ਕਹੀ ਹੋਈ ਗੱਲ ਤੇ ਹੋ ਸਕਦਾ ਮੀਡੀਆ ਜਰੀਏ ਉੱਥੋਂ ਤੱਕ ਪਹੁੰਚਦੀ ਆ, ਪਰ ਜਿਹੜੀ ਉਹਨਾਂ ਦੀ ਕਹੀ ਹੋਈ ਗੱਲ ਹੈ ਨਾ ਜੀ, ਉੱਥੋਂ ਦੇ ਲੋਕਾਂ ਦੀ, ਲੋਕਲ ਲੋਕਾਂ ਦੀ, ਉਹ ਜ਼ਿਆਦਾ ਮਾਇਨੇ ਰੱਖਦੀ ਆ। ਅਸੀਂ ਚਾਹੁੰਦੇ ਆ ਵੀ ਉਹ ਲੋਕ ਆਵਾਜ਼ ਬੁਲੰਦ ਕਰਨ ਸਰਕਾਰ ਦੇ, ਕਿਉਂਕਿ ਸਰਕਾਰ ਨੇ ਇੱਕ ਪੱਖ ਰੱਖੇ ਵੇ, ਜੇ ਉਸ ਬੱਚੇ ਨੇ ਗਲਤੀ ਕੀਤੀ ਤਾਂ ਉਹਨੂੰ ਪੰਤਾਲੀ ਸਾਲ ਦੀ ਸਜ਼ਾ ਵੀ ਦੇ ਰਹੀ ਆ। ਫਿਰ ਜੇ ਉਸ ਬੱਚੇ ਨੇ ਗਲਤੀ ਕੀਤੀ, ਫਿਰ ਬਾਕੀਆਂ ਦਾ ਕੀ ਕਸੂਰ ਹੈ ਜਿਹਨੇ ਸਰਕਾਰ ਨੇ ਲਾਇਸੈਂਸ ਰੱਦ ਕਰਤੇ ਆ, ਵੀਜ਼ੇ ਰੱਦ ਕਰ ਦਿੱਤੇ ਆ? ਫਿਰ ਦੋਵੇਂ ਸਮੇਂ ਇੱਥੇ ਡਰਾਈਵਰ ਨੂੰ ਜਾਂ ਗਲਤੀ ਕੀਤੀ ਉਹਨੂੰ ਨਹੀਂ, ਇੱਕ ਕਮਿਊਨਿਟੀ ਨੂੰ ਤੰਗ ਕੀਤਾ ਜਾ ਰਿਹਾ।
ਹਾਂ
ਜਾਂ ਫਿਰ ਲਾਇਸੈਂਸ ਰੱਦ ਨਾ ਕਰੇ ਸਰਕਾਰ, ਉਹ- ਉਹਨੂੰ ਉਸ ਨੂੰ ਗਲਤੀ ਕੀਤੀ ਉਹਨੂੰ ਸਜ਼ਾ ਦੇ ਦੇਵੇ।
ਹਾਂਜੀ ਹਾਂਜੀ
ਫਿਰ ਬਾਕੀਆਂ ਦਾ ਕੀ ਕਸੂਰ ਆ? ਬਾਕੀਆਂ ਨੇ ਜਿਨ੍ਹਾਂ ਨੇ ਪੀਆਰ ਪੀਆਰ ਲੱਗੀ ਸੀ, ਜਿਨ੍ਹਾਂ ਦੇ ਲਾਇਸੈਂਸ ਬਣਨੇ ਸੀ, ਸਰਕਾਰ ਫਿਰ ਉਹ- ਉਹਨਾਂ ਨਾਲ ਕਿਉਂ ਧੱਕਾ ਕਰ ਰਹੀ ਹੈ? ਉਹਨਾਂ ਦਾ ਕੋਈ ਕਸੂਰ ਤਾਂ ਨਹੀਂ ਹੈਗਾ ਜੀ। ਇਹ ਸਰਕਾਰ ਇਸੇ ਕਰਕੇ ਸਰਕਾਰ ਪੰਜਾਬੀ ਨੂੰ ਇੱਕ ਪੱਗ ਨੂੰ ਮੁੱਖ ਰੱਖ ਕੇ ਚੱਲ ਰਹੀ ਹੈ।
ਯਾਨੀ ਕਹਿ ਸਕਦੇ ਆ ਇਹ ਜਿਹੜੀ ਗਵਰਨਮੈਂਟ ਜਿਹੜੀਆਂ ਵਹਿੰਦੀਆਂ ਵਾ, ਇੱਕ ਕੜਾ ਤੇ ਇੱਕ ਸਿਰਫ ਆਪਣੀ ਦਸਤਾਰ ਹੀ ਵਹਿੰਦੀ ਆ।
ਵੇਖੋ ਜੀ, ਉਦੋਂ ਵੇਖ ਕੇ ਨਾ ਜੀ, ਚਲੋ ਬੱਚਾ ਸਾਡੇ ਤੋਂ ਕਦੇ ਛੋਟਾ ਸੀ, ਚਲੋ ਦੋ ਹਜ਼ਾਰ ਅਠਾਰਾਂ ਦੇ ਵਿੱਚ ਬਾਹਰ ਗਿਆ, ਜਿੰਨਾ ਚਿਰ ਉਹਨੂੰ ਵੇਖਿਆ ਨਾ ਜੀ, ਜਾਂ ਸਕੂਲੇ ਵੇਖਿਆ ਸੀ ਤੇ ਜਾਂ ਆਪਣੇ ਭਰਾ ਦੇ ਨਾਲ ਇਹਦੇ ਖੇਤਾਂ ਦੇ ਵਿੱਚ ਸਬਜ਼ੀ ਤੇ ਮਟਰ ਸਬਜ਼ੀ ਕਰਕੇ ਇਹੋ ਕੰਮ ਕਰਦੇ ਵੇਖਿਆ ਸੀ। ਚਲੋ ਬਾਹਰ ਚਲੇ ਗਿਆ, ਰੱਬ ਲੰਮੀਆਂ ਉਮਰਾਂ ਕਰੇ, ਪਰ ਵੀਰ ਨਾਲ ਜ਼ਿਆਦਾ ਕਦੇ ਮਿਲ ਮਿਲਾਪ ਨਹੀਂ ਸੀ ਹੋਇਆ ਉਸ ਨਾਲ, ਪਰ ਫਿਰ ਵੀ ਉਹਦੀ ਜੋ ਚਿਹਰਾ ਵੇਖ ਕੇ ਜਿਸ ਹਿਸਾਬ ਨਾਲ ਉਹਨੂੰ ਟਾਰਗੇਟ ਕੀਤਾ ਜਾ ਰਿਹਾ ਨਾ ਜੀ, ਉਹ ਹੋ ਸਕਦਾ ਵੀ ਬੰਦਾ ਡਿਪਰੈਸ਼ਨ 'ਚ ਚਲੇ ਜੇ। ਅਸੀਂ ਕਹਿੰਦੇ ਚਾਹੁੰਦੇ ਆ ਵੀ ਸਾਡੇ ਵੀਰ ਉੱਥੇ ਜਿਹੜੇ ਬਾਹਰ ਵਿਦੇਸ਼ਾਂ 'ਚ ਬੈਠੇ ਆ, ਉਹਦੀ ਬਾਂਹ ਫੜਨ, ਉਹਦਾ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣ, ਕਿਉਂਕਿ ਇੱਥੋਂ ਦੇ ਲੋਕਲ ਉਹਦਾ ਪਰਿਵਾਰ ਨਹੀਂ ਜਾ ਸਕਦਾ। ਉਹ ਇਸੇ ਦੁੱਖ ਕਰਕੇ ਉਹਦਾ ਪਰਿਵਾਰ ਅੱਜ ਮੀਡੀਆ ਸਾਹਮਣੇ ਨਹੀਂ ਆ ਰਿਹਾ। ਕਿਤੇ ਨਾ ਕਿਤੇ ਉਹਨਾਂ ਨੂੰ ਸਦਮਾ ਇਸ ਚੀਜ਼ ਦਾ ਦੁੱਖ ਹੈ।
ਬਿਲਕੁਲ, ਅਸੀਂ ਘਰ ਗਏ ਸੀ, ਉਹਨਾਂ ਦੱਸਿਆ, ਪਰਿਵਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਕਹਿੰਦੇ ਮਾਤਾ ਜੀ ਜਿਹੜੇ ਆ ਉਹਨਾਂ ਦਾ ਰੋ ਰੋ ਬੁਰਾ ਹਾਲ ਹੈ, ਡਿਪਰੈਸ਼ਨ ਜਾਂ ਉਹ ਵੀ ਬੇਹੋਸ਼ ਹੁੰਦੇ ਪਏ, ਬਾਰ-ਬਾਰ ਹਸਪਤਾਲ ਜਾਂ ਦਵਾਈ ਡਾਕਟਰ ਦਿਖਾਈ ਜਾਂਦੇ ਆ, ਕਿਉਂਕਿ ਇੱਕ ਬੱਚੇ ਦਾ ਜਿਹੜਾ ਜਿਹੜਾ ਦੁੱਖ ਹੁੰਦਾ ਬੜਾ ਵੱਡਾ ਦੁੱਖ ਹੁੰਦਾ। ਇੱਕ ਜਿਗਰ ਦਾ ਟੁਕੜਾ ਜਿਹੜਾ ਬਾਹਰ ਗਿਆ, ਦੋ ਹਜ਼ਾਰ ਅਠਾਰਾਂ 'ਚ ਗਿਆ, ਅੱਜ ਸੱਤ ਸਾਲ ਹੋ ਗਏ ਗਏ ਨੂੰ।
ਵੇਖੋ ਜੀ, ਸੱਤ ਸਾਲ ਹੋ ਗਏ ਮਾਂ ਤੋਂ ਦੂਰ ਹੋਏ ਨੂੰ, ਤੇ ਸਰਕਾਰ ਪੰਤਾਲੀ ਸਾਲ ਦਾ ਤਾਂ ਇੱਕ ਟੈਗ ਲਾ ਰਹੀ ਉਸ ਦੇ ਉੱਤੇ।
ਹੂੰ ਹੂੰ
ਉਹ ਮਾਂ ਹੀ ਜਾਣਦੀ ਹੈ ਨਾ ਵੀ ਕੀ ਬੀਤਦੀ ਉਹਦੇ ਦਿਲ ਤੇ।
ਹੂੰ
ਬੱਚਾ ਸਵੇਰੇ ਦਾ ਗਿਆ, ਸ਼ਾਮ ਨੂੰ ਘਰੇ ਨਾ ਨਾ ਆਵੇ ਜੀ,
ਹੂੰ
ਤੇ ਤੜਫਣੀ ਮਿੱਟੀ ਲੱਗ ਜਾਂਦੀ ਆਪਾਂ ਨੂੰ ਵੀ ਕਿੱਥੇ ਚਲੇ ਗਿਆ ਬੱਚਾ ਸਾਡਾ।
ਹਾਂਜੀ।
ਜਿਹਨੂੰ ਸ਼ਰੇਆਮ ਸਿੱਧਾ ਮੀਡੀਆ ਦੇ ਵਿੱਚ ਸਾਹਮਣੇ ਦਿਖ ਰਿਹਾ ਵੀ ਬੱਚਾ ਫੜਿਆ ਬਸ, ਤੇ ਪੰਤਾਲੀ ਸਾਲ ਇਹਨੇ ਮੇਰੇ ਕੋਲੋਂ ਨਹੀਂ ਆਉਣਾ, ਉਹ ਤੇ ਉਹ ਮਾਂ ਹੀ ਜਾਣਦੀ ਹੈ ਨਾ ਜੀ।
ਹੂੰ ਹੂੰ
ਸਾਡੇ ਵਰਗੇ ਦੇ ਵੀ ਉੱਥੇ ਵੇਖ ਕੇ ਦਸ ਮਿੰਟ ਦੁੱਖ 'ਚ ਸ਼ਰੀਕ ਹੋ ਜਾਣਗੇ ਉਹਨਾਂ ਦੇ, ਪਰ ਸਾਰੀ ਉਮਰ ਦਾ ਦੁੱਖ ਤੇ ਉਹਨਾਂ ਨੂੰ ਝੱਲਣਾ ਪੈਣਾ ਨਾ ਜੀ।
ਹੂੰ
ਅਸੀਂ ਅਪੀਲ ਇਹੋ ਕਰਦੇ ਹਾਂ ਸਰਕਾਰ ਅੱਗੇ, ਕਿਤੇ ਨਾ ਕਿਤੇ ਸੀਐਮ ਸਰਕਾਰ ਭਗਵੰਤ ਮਾਨ ਸਾਹਿਬ ਅੱਗੇ ਬੇਨਤੀ ਕਰਦੇ ਹਾਂ ਵੀ ਇਸ ਵੀਰ ਦੀ ਬਾਂਹ ਫੜੀ ਜਾਵੇ, ਸਰਕਾਰਾਂ ਉੱਪਰ ਤੱਕ ਆਵਾਜ਼ ਉਠਾਉਣ ਤੇ ਇਸ ਵੀਰ ਦਾ ਨਿਆਂ ਕੀਤਾ ਜਾਵੇ ਜੀ।
ਇਹ ਵੀ ਦੱਸਦੇ ਨੇ, ਕਹਿੰਦੇ ਜਦੋਂ ਇਹਦੇ ਆਪਣਾ ਹਰਜਿੰਦਰ ਦੇ ਪਿਤਾ ਦੀ ਡੈਥ ਹੋਈ ਆ, ਇਹ ਅੰਤਿਮ ਦਰਸ਼ਨ ਖਾਤੇ ਪਿੰਡ ਨੂੰ ਨਹੀਂ ਪਹੁੰਚ ਸਕਿਆ।
ਨਹੀਂ ਜੀ, ਉਦੋਂ ਉਸ ਟਾਈਮ ਕਰੋਨਾ ਕਾਲ ਚੱਲ ਰਿਹਾ ਸੀ।
ਹੂੰ
ਕਰੋਨਾ ਕਰੋਨਾ ਸਮੇਂ ਦੇ ਵਿੱਚ ਡੈਥ ਹੋਈ ਉਹਨਾਂ ਦੀ।
ਹੂੰ
ਉਸ ਟਾਈਮ ਤੇ ਕਰੋਨਾ ਦੇ ਵਿੱਚ ਸਾਰਾ ਕੁਝ ਹੀ ਸਰਕਾਰਾਂ ਨੇ ਇੱਧਰ ਉੱਧਰ ਬੰਦ ਕੀਤਾ ਹੋਇਆ ਸੀ ਜੀ, ਤੇ ਮਜਬੂਰਨ ਬਸ ਬੰਦਾ ਕੀ ਮੋਬਾਈਲਾਂ ਤੇ ਵੀਡੀਓ ਵਿਖਾ ਕੇ ਕਿਤੇ ਨਾ ਕਿਤੇ ਦੁੱਖ ਹੈਗਾ ਜੀ, ਕਿਉਂਕਿ ਜਿਹੜੇ ਬੱਚੇ ਆਪਣੇ ਘਰ ਛੱਡ ਕੇ ਗਏ ਹੋਏ ਆ ਨਾ ਜੀ, ਸ਼ਾਇਦ ਸਾਨੂੰ ਲੱਗਦਾ ਵੀ ਦੂਰ ਦੇ ਢੋਲ ਵੱਜਦੇ ਸੋਹਣੇ ਲੱਗਦੇ ਹੁੰਦੇ ਆ ਜੀ, ਪਤਾ ਹੁਣ ਲੱਗਦਾ ਜੀ ਆ ਕੇ ਵੀ ਜਦੋਂ ਬੰਦਾ ਫਸ ਜਾਂਦਾ ਮਜਬੂਰ, ਘਰ ਦੇ ਇੱਥੇ ਬੇਵਸ ਹੋ ਕੇ ਬੈਠੇ ਹੋਏ ਵਿਚਾਰੇ, ਉਹ ਉੱਥੇ ਬੇਵਸ ਬੈਠਾ ਵਾ, ਕੌਣ ਦੁੱਖੜਾ ਰਹੂਗਾ ਕਿਹਦੇ ਕੋਲ?
ਹੂੰ
ਕੋਈ ਹੈਗਾ ਦੁੱਖ ਸੁਣਨ ਵਾਲਾ? ਇੱਥੇ ਸ਼ਾਇਦ ਅਸੀਂ ਇੰਨੇ ਕੁ ਪਰਿਵਾਰ ਕੋਲ ਪਿੰਡ ਜਾਏਗਾ, ਲਾਗੇ ਲਾਗੇ ਪਿੰਡਾਂ ਦੇ ਸਰਪੰਚ ਆਉਣਗੇ, ਦੁੱਖ ਸੁੱਖ ਫਰੋਲਣਗੇ, ਲੀਡਰ ਆਉਣਗੇ, ਉਹਦੇ ਕੋਲ ਕੌਣ ਜਾਊਗਾ ਜੀ?
ਦੇਖ ਸਕਦੇ ਹੋ ਕਿਸ ਤਰ੍ਹਾਂ ਪਿੰਡ ਵਾਸੀ ਜਿਹੜੇ ਆ ਭਾਵਕ ਨੇ।
ਛੇਤੀ ਛੇਤੀ ਗੱਲ ਨਿਬੇੜ।
ਬਾਬਾ ਜੀ, ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਇਸ ਪਰਿਵਾਰ ਬਾਰੇ?
ਇੱਥੇ ਕਰੋ, ਜਿਹੜੀ ਮਾਤਾ ਇਹਦੀ ਆ, ਜਿੱਦਣ ਦਾ ਸੁਣਿਆ ਉਦਣ ਦੀ ਮੰਜੇ ਤੇ ਪਈ ਆ।
ਹੂੰ
ਇਹਦਾ ਭਰਾ ਜਿਹੜਾ ਉਹ ਵੀ ਬੇਕਾਰ ਹੋ ਗਿਆ, ਉਹ ਵੀ ਕੰਮ ਕਰਨ ਜੋਗਾ ਨਹੀਂ।
ਹੂੰ
ਇਹਨੂੰ ਹੋਰ ਸਜ਼ਾ ਦਿੱਤੀ ਜਾਵੇ, ਸਾਰੀਆਂ ਮਾਫ ਕਰ ਦਿਓ, ਇਹਨੂੰ ਕੁਛ ਨਾ ਦਿਓ, ਇਹਨੂੰ ਘਰ ਕਢਾ ਦਿਓ, ਘਰ ਕਢਾ ਦਿਓ।
ਰਿਪੋਰਟ ਕਰਤਾ ਜਾਵੇ।
ਜਿਹੜੇ ਉਹ ਮਗਰੇ ਦੇ ਦੋ ਤਿੰਨ ਜੀ ਚਾਰ ਜੀ ਆ, ਉਹ ਨਾ ਮਰ ਜਾਣ ਇਹਦੇ ਗਮ 'ਚ। ਇਹ ਗੱਲ ਸੋਚੋ ਤੁਸੀਂ, ਇਹਨੂੰ ਕੱਖ ਨਾ ਦਿਓ, ਇਹਨੂੰ ਸ- ਸਹੀ ਕਰ ਦਿਓ, ਇਹਨੂੰ ਘਰ ਨੂੰ ਘਲਾ ਦਿਓ, ਇਹਨੂੰ ਇੰਨੀ ਵਾਰੀ ਸਜ਼ਾ।
ਹੂੰ
ਜਿਹੜੇ ਮਗਰਲੇ ਬੰਦੇ ਆ ਉਹ ਇਹਦੇ ਨਾਲੋਂ ਜ਼ਿਆਦਾ ਔਖੇ ਆ, ਤੇ ਇਹਨੂੰ ਛੱਡਿਆ ਜਾਵੇ।
ਹੂੰ
ਇਹਦਾ ਜਿਹੜਾ ਮਗਰ ਪਰਿਵਾਰ ਆ, ਮਾਤਾ ਪਿਓ ਇਹਦਾ ਜਿਹੜਾ ਵਾ ਉਹਨੇ ਵੇਖਿਆ ਨਹੀਂ, ਉਹ ਪੂਰਾ ਹੋ ਗਿਆ।
ਹੂੰ ਹੂੰ
ਇੱਕ ਬੱਚਾ ਇੱਕ ਮਾਤਾ ਇਹਦੇ ਮੂੰਹ ਵੱਲੇ ਵੇਂਹਦੇ ਆ, ਉਹਨਾਂ ਨਿੱਕਾ ਜਿਹਾ ਪਾਲ ਕੇ ਘੱਲ ਦਿੱਤਾ। ਇਹਨੂੰ ਇੰਨੀ ਸਜ਼ਾ ਦੇ ਦਿਓ, ਕੱਖ ਨਾ ਇਹਨੂੰ ਦਿਓ, ਇਹਨੂੰ ਇੱਥੇ ਘਲਾ ਦਿਓ।
ਬਿਲਕੁਲ, ਤਾਂ ਪਿੰਡ ਵਾਸੀਆਂ ਦੀ ਇਹੋ ਹੀ ਮੰਗ ਆ ਵੀ Harjinder Singh ਨੂੰ ਸਰਕਾਰ ਕੋਈ ਸਜ਼ਾ ਦੇਵੇ, ਇਹਨੂੰ ਘਰ ਭੇਜ ਦੇਵੇ। ਤੇ ਨਾਲ ਜਿਹੜੇ ਦੂਜੇ ਪਿੰਡ ਵਾਸੀ ਜਿਹੜੇ ਵੀਰ ਹੈ, ਇਹਨਾਂ ਨੇ ਗੱਲਬਾਤ ਕੀਤੀ ਆ ਵੀ ਜਿਹੜਾ ਸਰਕਾਰ ਟਰੰਪ ਸਰਕਾਰ ਨੇ ਫੈਸਲਾ ਲਿਆ ਹੈਗਾ ਵੀ ਜਿਹੜੇ ਡਰਾਈਵਰਾਂ ਦੇ ਵੀਜ਼ੇ ਰੱਦ ਕੀਤੇ ਜਾਣ ਜਾਂ ਉਹਨਾਂ ਨੂੰ ਕੋਈ ਲਾਇਸੈਂਸ ਵਗੈਰਾ ਨਾ ਦਿੱਤਾ ਜਾਵੇ, ਇਹ ਵੀ ਇੱਕ ਤਰ੍ਹਾਂ ਕਿਤੇ ਜਿਹੜੀ ਸਿੱਖ ਕੌਮ ਜਾਂ ਸਾਡੀ ਪੰਜਾਬੀਅਤ ਨੂੰ ਇੱਕ ਬੜਾ ਵੱਡਾ ਧੱਕਾ ਵਾ, ਕਿਉਂਕਿ ਲਗਾਤਾਰ ਹੀ ਜਿੱਥੇ ਵੀ ਕੋਈ ਗੱਲਬਾਤ ਹੁੰਦੀ ਆ ਤਾਂ ਉਦੋਂ ਪੰਜਾਬੀਆਂ ਦੇ ਸ- ਸਿਰਫ ਕੜਾ ਤੇ ਕ- ਸਿਰਫ ਦਸਤਾਰ ਵੇਖੀ ਜਾਂਦੀ ਹੈ ਵੀ ਇਹ ਪੰਜਾਬੀ ਆ, ਤੇ ਕਿਤੇ ਨਾ ਕਿਤੇ ਅਸੀਂ ਨਫ਼ਰਤ ਦੇ ਜਿਹੜੇ ਸ਼ਿਕਾਰ ਜ਼ਰੂਰ ਹੁੰਦੇ ਪਏ ਆ। ਤਾਂ ਹੁਣ ਵੇਖਣਾ ਇਹ ਹੋਏਗਾ ਵੀ ਜਿਹੜੀ ਟਰੰਪ ਸਰਕਾਰ ਹੈ ਜਾਂ ਉੱਥੋਂ ਦੀ ਸਰਕਾਰ ਆ, ਉਹ Harjinder Singh ਨਾਲ ਕੀ ਇਨਸਾਫ ਕਰਦੀ ਹੈ। ਕੁਲਦੀਪ ਸੰਦੀਪਾ, Rozana Spokesman, ਪਿੰਡ ਰਟੌਲ, ਤਰਨਤਾਰਨ।